ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਮ ਆਦਮੀ ਪਾਰਟੀ ਦੇ ਖੇਤੀਬਾੜੀ ਮੰਤਰੀ ਨੇ ਅੱਜ ਇੱਕ ਵੱਡਾ ਐਲਾਨ ਕਰ ਦਿੱਤਾ ਹੈ ਪੰਜਾਬ ਦੇ ਕਿਸਾਨਾਂ ਵਾਸਤੇ। ਕੱਲ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਗਲਤੀ ਕੀਤੀ ਹੈ ਮੂੰਗੀ ਦੀ ਫਸਲ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਯਾਨੀ ਕਿ ਸੀਐਮ Bhagwant mann ਨੇ, ਉਸ ਦਾ ਖਮਿਆਜ਼ਾ ਜਿਹੜੇ ਹੀ ਪੂਰੀ ਪਾਰਟੀ ਪੰਜਾਬ ਦੇ ਵਿੱਚ ਭੁਗਤ ਰਹੀ ਹੈ, ਕਿਉਂਕਿ ਪੰਜਾਬ ਨੂੰ ਮੂੰਗੀ ਦੀ ਫਸਲ ਤੇ ਐਮਐਸਪੀ ਦੇਣ ਕਰਕੇ ਖਜ਼ਾਨੇ ਨੂੰ ਬੜਾ ਵੱਡਾ ਘਾਟਾ ਲੱਗਿਆ ਹੈ। ਲੇਕਿਨ ਕੱਲ ਜਿਵੇਂ ਹੀ ਉਹਨਾਂ ਨੇ ਬਿਆਨ ਦਿੱਤਾ, ਸਾਰੇ ਪੰਜਾਬ ਦੇ ਵਿੱਚ ਇਹ ਚਰਚਾ ਛਿੜ ਗਈ ਕਿ ਇਹ ਤਾਂ ਪਾਰਟੀ ਕਹਿੰਦੀ ਸੀ ਕਿ ਅਸੀਂ ਬਾਕੀ ਦੀਆਂ ਫਸਲਾਂ ਤੇ ਵੀ ਐਮਐਸਪੀ ਦਿਆਂਗੇ, ਲੇਕਿਨ ਇਹ ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮੂੰਗੀ ਦੀ ਫਸਲ ਤੇ ਐਮਐਸਪੀ ਨਹੀਂ ਦੇਣਗੇ। ਲੇਕਿਨ ਅੱਜ ਫਿਰ ਇੱਕ ਵੱਡਾ ਐਲਾਨ ਕਰ ਦਿੱਤਾ ਹੈ ਆਮ ਆਦਮੀ ਪਾਰਟੀ ਦੇ ਦੁਆਰਾ, ਯਾਨੀ ਕਿ Gurmeet singh khudian ਜਿਹੜੇ ਖੇਤੀਬਾੜੀ ਮੰਤਰੀ ਨੇ ਪੰਜਾਬ ਦੇ, ਉਹਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਫਸਲਾਂ ਦੇ ਵਿੱਚ ਬਦਲਾਵ ਹੋਣਾ ਜ਼ਰੂਰੀ ਹੈ। ਬਦਲਨੀਕਰਨ ਨੂੰ ਲੈ ਕੇ ਉਹਨਾਂ ਕਿਹਾ ਕਿ ਜੇਕਰ ਫਸਲਾਂ ਚੇਂਜੇਬਲ ਹੋਣਗੀਆਂ, ਜੇ ਉਹਨਾਂ ਦੇ ਵਿੱਚ ਬਦਲਾਵ ਹੋਵੇਗਾ ਤੇ ਪੰਜਾਬ ਦਾ ਜਿਹੜਾ ਪਾਣੀ ਹੈ ਉਸ ਦਾ ਪੱਧਰ ਉੱਚਾ ਹੋਵੇਗਾ, ਕਿਉਂਕਿ ਜੇ ਹੁਣ ਦੀ ਗੱਲ ਕਰੀਏ ਪੰਜਾਬ ਦਾ ਪਾਣੀ ਦਾ ਲੈਵਲ ਜਿਹੜਾ ਹੈ ਧਰਤੀ ਹੇਠਲਾ, ਉਹ ਦਿਨ ਬਰ ਦਿਨ ਜਿਹੜਾ ਨੀਵਾਂ ਹੁੰਦਾ ਜਾ ਰਿਹਾ ਹੈ। ਇਸ ਕਰਕੇ ਸਾਰੀਆਂ ਹੀ ਸਿਆਸੀ ਪਾਰਟੀਆਂ ਇਸ ਮਸਲੇ ਨੂੰ ਸੁਲਝਾਉਣ ਲਈ ਲੱਗੀਆਂ ਹੋਈਆਂ ਨੇ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਭਾਵੇਂ ਕਾਂਗਰਸ ਹੋਵੇ ਤੇ ਭਾਵੇਂ ਆਮ ਆਦਮੀ ਪਾਰਟੀ ਹੋਵੇ ਤੇ ਭਾਵੇਂ ਭਾਰਤੀ ਜਨਤਾ ਪਾਰਟੀ ਹੋਵੇ। ਲੇਕਿਨ ਫਸਲਾਂ ਦੇ ਹੇਰ ਫੇਰ ਨੂੰ ਲੈ ਕੇ ਅੱਜ Gurmeet singh khudian ਨੇ ਇਹ ਕਹਿਤਾ ਹੈ, ਪ੍ਰਤੀ ਹੈਕਟਰ ਸਤਾਰਾਂ ਹਜ਼ਾਰ ਰੁਪਏ ਮਿਲੇਗਾ ਕਿਸਾਨ ਨੂੰ ਜੇਕਰ ਉਹ ਝੋਨੇ ਦੀ ਫਸਲ ਨੂੰ ਛੱਡ ਕੇ ਹੋਰ ਫਸਲ ਦੀ ਬਿਜਾਈ ਕਰਦੇ ਨੇ। ਕੱਲ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਐਮਐਸਪੀ ਤੇ ਗਰੰਟੀ ਦਿੱਤੀ ਹੈ ਮੂੰਗੀ ਦੀ ਫਸਲ ਨੂੰ ਲੈ ਕੇ, ਉਸ ਨੂੰ ਲੈ ਕੇ Bhagwant mann ਨੇ ਬੜੀ ਵੱਡੀ ਗਲਤੀ ਕੀਤੀ ਹੈ। ਲੇਕਿਨ ਹੁਣ ਯੂ ਟਰਨ ਲੈ ਲਿਆ ਹੈ Gurmeet singh khudian ਜਿਹੜੇ ਖੇਤੀਬਾੜੀ ਮੰਤਰੀ ਨੇ ਪੰਜਾਬ ਦੇ, ਉਹਨਾਂ ਨੇ ਕਿਹਾ ਹੈ ਕਿ ਜੇਕਰ ਕਿਸਾਨ ਪੰਜਾਬ ਦੇ ਬਦਬਲੀਆਂ ਬਦਲ ਕੇ ਫਸਲਾਂ ਬੀਜਦੇ ਨੇ, ਚੇਂਜ ਚੇਂਜਿੰਗ ਕਰਦੇ ਰਹਿੰਦੇ ਨੇ, ਤੇ ਪ੍ਰਤੀ ਹੈਕਟਰ ਸਤਾਰਾਂ ਹਜ਼ਾਰ ਰੁਪਈਆ ਕਿਸਾਨ ਦੇ ਖਾਤੇ ਦੇ ਵਿੱਚ ਆਵੇਗਾ। ਉਹਨਾਂ ਨੇ ਕਿਹਾ ਕਿ ਲਗਭਗ ਛੇ ਸੌ ਕਰੋੜ ਰੁਪਏ ਜਿਹੜਾ ਹੈ ਕਿਸਾਨਾਂ ਵਾਸਤੇ ਬਚਾ ਕੇ ਵਿੱਤੀ ਖਜ਼ਾਨੇ ਦੇ ਵਿੱਚ ਰੱਖ ਲਿਆ ਗਿਆ ਹੈ। ਸਾਨੂੰ ਹੁਣ ਪੰਜਾਬ ਦੇ ਕਿਸਾਨਾਂ ਨੂੰ ਮੁਸ਼ਕਲਾਂ ਪੇਸ਼ ਨਹੀਂ ਆਉਣੀਆਂ, ਨਾ ਹੀ ਪੰਜਾਬ ਦੇ ਕਿਸਾਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਹੈ, ਕਿਉਂਕਿ ਜਿਵੇਂ ਹੀ ਸਾਨੂੰ ਰਿਕਾਰਡ ਮਿਲੇਗਾ ਪਟਵਾਰੀਆਂ ਵੱਲੋਂ ਕਿ ਜਿਹੜੇ ਕਿਸਾਨ ਨੇ ਉਹ ਫਸਲ ਦਾ ਹੇਰ-ਫੇਰ ਕਰ ਰਹੇ ਨੇ, ਝੋਨੇ ਦੀ ਬਿਜਾਈ ਤੋਂ ਇਲਾਵਾ ਹੋਰ ਫਸਲਾਂ ਬੀਜ ਰਹੇ ਨੇ, ਹਰ ਸਾਲ ਉਹਨਾਂ ਦੇ ਖਾਤੇ ਦੇ ਵਿੱਚ ਪ੍ਰਤੀ ਹੈਕਟੇਅਰ ਸਤਾਰਾਂ ਹਜ਼ਾਰ ਰੁਪਏ ਖਾਤੇ ਦੇ ਵਿੱਚ ਆਟੋਮੈਟਿਕਲੀ ਟ੍ਰਾਂਸਫਰ ਕਰ ਦਿੱਤਾ ਜਾਵੇਗਾ, ਜਦੋਂ ਸਾਨੂੰ ਪਟਵਾਰੀ ਮੌਕੇ ਦਾ ਕਹੇਗਾ ਕਿ ਵਾਕਿਆ ਹੀ ਇਹਨਾਂ ਨੇ ਫਸਲ ਦੇ ਵਿੱਚ ਹੇਰਫੇਰ ਕੀਤੀ ਹੈ, ਯਾਨੀ ਕਿ ਇਹਨਾਂ ਇਸ ਸਾਲ ਝੋਨੇ ਦੀ ਖੇਤੀ ਨਹੀਂ ਕੀਤੀ, ਲੇਕਿਨ ਹੋਰ ਫਸਲਾਂ ਫਸਲਾਂ ਕੀਤੀਆਂ ਨੇ। ਕੱਲ੍ਹ ਬੜੀ ਚਰਚਾ ਛਿੜੀ ਸੀ ਕਿ ਆਮ ਆਦਮੀ ਪਾਰਟੀ ਮੁੱਕਰ ਗਈ ਹੈ ਐਮਐਸਪੀ ਨੂੰ ਲੈ ਕੇ, ਲੇਕਿਨ ਅੱਜ ਫਿਰ ਵੱਡਾ ਐਲਾਨ ਹੋ ਗਿਆ ਹੈ। ਐਮਐਸਪੀ ਦਾ ਐਲਾਨ ਤੇ ਨਹੀਂ ਹੋਇਆ, ਲੇਕਿਨ ਜੇਕਰ ਫਸਲਾਂ ਦੇ ਵਿੱਚ ਨਵੀਨੀਕਰਨ ਜਾਂ ਬਦਲਾਅ ਕਰਨ ਆਉਂਦਾ ਹੈ ਤਾਂ ਪ੍ਰਤੀ ਹੈਕਟਰ ਸਤਾਰਾਂ ਹਜ਼ਾਰ ਰੁਪਏ ਪੰਜਾਬ ਦੇ ਕਿਸਾਨ ਨੂੰ ਮਿਲੇਗਾ। ਧੰਨਵਾਦ।